ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਆਥਰਡ ਆਪਣਾ ਸ਼ੁਭਮ ਲੋਧੀ ਸਿੰਘਲ ਐਸਐਸਪੀ ਅੱਗੇ ਮੇਰੀ ਬੇਨਤੀ ਹੈ ਕਿ ਜਿਹੜੀ ਇਹ ਗੱਲ ਲੋਹ ਥਾਣੇ ਦੇ ਵਿੱਚ ਹੋਈ ਹੈ ਐਸਐਚਓ ਸੰਜੀਪ ਕੁਪੂਰ ਜਿਹਨੇ ਕੀਤੀ ਹੈ ਜਿਸ ਨਯਾਇਜ ਮੇ ਤੇ ਕੇਸ ਪਾਇਆ ਹੈ ਤੇ ਇਹਦੇ ਬਾਰੇ ਮੈਂ ਗੱਲ ਕਰਨਾ ਚਾਹੁੰਦਾ 6 ਤਰੀਕ ਸ਼ਾਮ 4 ਵਜੇ ਦੀ ਗੱਲ ਹੈ ਮੈਂ ਆਪਣੇ ਚਾਚੇ ਦੇ ਮੁੰਡੇ ਦਾ ਪਤਾ ਲੈਣ ਗਿਆ ਉਹਨਾਂ ਦੇ ਘਰ ਬਿਲਕੁਲ ਨਜ਼ਦੀਕ ਘਰ ਆ ਮੈਂ ਜਿੱਦਾਂ ਗਿਆ ਤੇ ਉਹਦਾ ਮੈਂ ਉਹਦੀ ਖਬਰ ਲਈ ਵੀ ਤੂੰ ਠੀਕ ਠਾਕ ਐਨੀ ਗੱਲਬਾਤ ਐ ਜੇ ਚੱਲੀ ਐ ਤੇ ਨਾਲੇ ਉੱਥੇ ਪੁਲਿਸ ਆ ਗਈ ਤਿੰਨ ਜਣੇ ਆਏ ਬਲਕਰਾਮ ਤੇ ਨਿਸ਼ਾਨ ਰਾਮ ਐਂਡ ਨਿਸ਼ਾਨ ਸਿੰਘ ਤੇ ਇੱਕ ਪੁਲਿਸ ਵਾਲਾ ਹੋਰ ਸੀ ਤੇ ਆਂਦੀ ਉਹਨਾਂ ਨੇ ਤਲਾਸ਼ੀ ਕਰਨੀ ਸ਼ੁਰੂ ਕਰ ਦਿੱਤੀ ਤੇ ਬੂਹਾ ਤੋੜਿਆ ਪਹਿਲਾਂ ਆਂਦੀ ਤਲਾਸ਼ੀ ਕਰਨੀ ਸ਼ੁਰੂ ਕਰਤੀ ਸਾਰਿਆਂ ਦੇ ਫੋਨ ਜ਼ਬਤ ਕਰ ਲਏ ਤੇ ਕਹਿੰਦੇ ਚੁੱਪ ਕਰਕੇ ਬਹਿ ਜਾਓ ਤੁਸੀਂ ਤੇ ਸਾਰਿਆਂ ਨੂੰ ਵਾਰੀ-ਵਾਰੀ ਚੈੱਕ ਕੀਤਾ ਤੇ ਮੈਨੂੰ ਵੀ ਕੀਤਾ ਚੱਕ ਤੇ ਮੇਰਾ ਫੋਨ ਇਹ ਇਹਨਾਂ ਨੇ ਖੋਲਿਆ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਸਿੰਗਰ ਬੰਦਾ ਭਾਜੀ ਬਲਕਰਾਮ ਨੂੰ ਪਤਾ ਵੀ ਸੀ ਪਿੰਮਲਵੇ ਮੁੰਡਾ ਗੰਦਾ ਭਜਦਾ ਤੇ ਤਾਂ ਵੀ ਉਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਜਿੱਦਾਂ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਸਿੰਗਰ ਬੰਦਾ ਵੀ ਮੇਰੀ ਕੋਈ ਇਦਾਂ ਦੀ ਗੱਲ ਨਹੀਂ ਆ ਤੇ ਮੈਂ ਇਹ ਗੱਲ ਕਹੀ ਜੀ ਤੁਹਾਡੀ ਕਾਰਵਾਈ ਜਿਹੜੀ ਇਹਨਾਂ ਨੇ ਬੰਦੀ ਤੇ ਬਣਾਓ ਮੈਨੂੰ ਨਹੀਂ ਪਤਾ ਮੈਂ ਮੈਨੂੰ ਮੇਰੇ ਘਰ ਜਾਣ ਦਿਓ ਵੀ ਹਨਾ ਕਿ ਮੈਂ ਇਹਨਾਂ ਨੂੰ ਯਾਜਨਾ ਕਰੋ ਤੇ ਇੰਨੀ ਗੱਲ ਮੈਂ ਕਹੀ ਤੇ ਨਾਲੇ ਮੈਨੂੰ ਤਿੰਨ ਜਣੇ ਪੈ ਗਏ ਮੈਨੂੰ ਮਾਰਨ ਲਾਪੇ ਮੈਨੂੰ ਇਹਨਾਂ ਨੇ ਬਹੁਤ ਮਾਰਿਆ ਉੱਥੇ ਤੇ ਆ ਦੇਖੋ ਨਿਸ਼ਾਨ ਪਿਆ ਇਹਨਾਂ ਨੇ ਮੇਰੇ ਮੁੱਕਾ ਮਾਰਿਆ ਤੇ ਆ ਦੇਖੋ ਤੇ ਢਾਗ ਮਾਰੀ ਮੈਨੂੰ ਬੈੱਡ ਤੇ ਸੁੱਟ ਲਿਆ ਬੈੱਡ ਤੇ ਸੁੱਟ ਲਿਆ ਤੇ ਮੈਨੂੰ ਕਹਿਣਾ ਪਿਆ ਐਸਐਚਓ ਸਾਹਿਬ ਜੀ ਨੂੰ ਫੋਨ ਕੀਤਾ ਇਹਨਾਂ ਨੇ ਵੀ ਤੁਸੀਂ ਆ ਜਿਓ ਇੱਥੇ ਇਦਾਂ ਦਾ ਹੋ ਗਿਆ ਵੀ ਮਤਲਬ ਮੈਨੂੰ ਉੱਤੋਂ ਮਾਰੀ ਜਾਣ ਤੇ ਉੱਤੋਂ ਫਿਰ ਇੱਕ ਪੁਲਿਸ ਵਾਲੀ ਦੀਦੀ ਸੀ ਉਹਨਾਂ ਨੇ ਵੀਡੀਓ ਬਣਾਈ ਜਿੱਦਾਂ ਵੀ ਉਹ ਬਣਾਉਣਾ ਪਿਆ ਵੀਡੀਓ ਵੀ ਤੇ ਮੈਂ ਹੀ ਗੱਲ ਕੀ ਮੈਂ ਕਹਾ ਮੈਨੂੰ ਮਾਰੋ ਤਾਂ ਨਾ ਵਿੱਚੋਂ ਜਦੋਂ ਉਹਨਾਂ ਨੇ ਵੀਡੀਓ ਬਣਾਉਣੀ ਕੋਈ ਨਹੀਂ ਸ਼ੁਰੂ ਕੀਤੀ ਤੇ ਕਹਿ ਲਾਪੇ ਤੂੰ ਸਾਡੀ ਵਰਦੀ ਪਾੜਤੀ ਜੇ ਉਹਦਾ ਉਹਦਾ ਦੀ ਕੋਈ ਗੱਲਬਾਤ ਹੋਈ ਵੀ ਨਹੀਂ ਮੈਂ ਇਸ ਵੀਡੀਓ ਵਿੱਚ ਵਗੈਰਾ ਨਹੀਂ ਗੱਲ ਕਹੀ ਮੈਂ ਕਿਹਾ ਮੈਂ ਤੇ ਵਰਦੀ ਦੀ ਇੱਜ਼ਤ ਕਰਦਾ ਮੈਂ ਤੇ ਸਿੰਗਰ ਬੰਦਾ ਮੈਂ ਤੁਹਾਡੀ ਵਰਦੀ ਨੂੰ ਕਿਉਂ ਹੱਥ ਪਾਵਾਂਗਾ ਐਨੀ ਗੱਲ ਕਹੀ ਵੀਡੀਓ ਤੇ ਬੰਦ ਹੋ ਗਈ ਇਹਨਾਂ ਨੇ ਫਿਰ ਬਾਅਦ ਵਿੱਚ ਵੀਡੀਓ ਆਪ ਬੰਦ ਕਰਾ ਕੇ ਫਿਰ ਮੈਨੂੰ ਮਾਰਨ ਲਾਪੇ ਮੈਨੂੰ ਮਾਰਿਆ ਫਿਰ ਮੈਂ ਆਪਣਾ ਸ਼ਰਾਸ਼ ਡੋ ਕੇ ਮੈਂ ਆਪਣੇ ਘਰ ਭੱਜ ਗਿਆ ਜਿੱਦੇ ਮੈਂ ਆਪਣੇ ਘਰ ਗਿਆ ਆ ਭੱਜਿਆ ਵੀ ਗਾਦਾ ਮੈਂ ਤੇ ਆਪਣਾ ਸ਼ਰਾਸ਼ ਡੋ ਕੇ ਗਿਆ ਮੈਂ ਘਰ ਗਿਆ ਮੈਂ ਕਿਹਾ ਮੇਨਾਂ ਨਗਾਜ ਹੋ ਚੱਲੀ ਆ ਤੇ ਮੈਂ ਆਪਣੇ ਘਰ ਚ ਲੱਗ ਗਿਆ ਬੂਆ ਮੈਂ ਆਪਣਾ ਬੰਦ ਕੀਤਾ ਐਸਐਚਓ ਸਾਹਿਬ ਸੰਜੀਵ ਕਪੂਰ ਆਏ ਸਾਡੇ ਘਰ ਮੇਰੀ ਮੰਮੀ ਦੇ ਹੱਤੀ 'ਤੇ ਹੱਤੀ 'ਤੇ ਸਾਡੇ ਘਰ ਦੀ ਵੀਡੀਓ ਬਣਾਉਣ ਨਾਲ ਪੇ ਵੀਡੀਓ ਬਣਾਉਣ ਨਾਲ ਪੇ ਤੇ ਉਹ ਵੀ ਫੋਨ ਖੋ ਕੇ ਐਸਐਚਓ ਸਾਹਿਬ ਲੈ ਗਏ ਤੇ ਮੈਂ ਆਪਣੇ ਘਰ ਹੀ ਰਿਹਾ ਤੇ ਬਾਅਦ ਵਿੱਚ ਸਾਡੇ ਪਿੰਡ ਦੇ ਜਿਹੜੇ ਮੋਤਵਾਰ ਸਰਪੰਚ ਜਿੰਨੇ ਵੀ ਮੋਤਵਾਰ ਬੰਦੇ ਉਹਨਾਂ ਨੂੰ ਭੇਜਿਆ ਵੀ ਸਾਡਾ ਫੋਨ ਲੈ ਕੇ ਆ ਵੀ ਐਦਾਂ ਧੱਕਾ ਕਰਦਾ ਪਿਆ ਤੇ ਐਚ ਐਸ ਐਚਓ ਸਾਹਿਬ ਨੇ ਪਹਿਲਾਂ ਵੀ ਇਹ ਸਾਡੇ ਪਿੰਡ ਦੇ ਕੋਈ ਮੋਹਤਵਾਰ ਬੰਦੇ ਸੀ ਉਹਨਾਂ ਨੂੰ ਜਿਹਦੇ ਕਿਤੇ ਗਏ ਸੀ ਤੇ ਤੈਨੂੰ ਧੱਕੇ ਮਾਰ ਕੇ ਕੱਢਿਆ ਸੀ ਤੇ ਮੈਂ ਅਹੀ ਕਹਿਆ ਵੀ ਜਿਹੜੇ ਸਾਡੇ ਬੰਦੇ ਮੋਹਤਵਾਰ ਸੀ ਉਹਨਾਂ ਨੂੰ ਭੇਜਿਆ ਵੀ ਜਾ ਕੇ ਸਾਡਾ ਫੋਨ ਲਿਆ ਦਿਓ ਵੀ ਸਾਡੀ ਕੋਈ ਅਦਾ ਦੀ ਗੱਲ ਨਹੀਂ ਆ ਤੇ ਇਹਨ ਮੋਹਤਵਾਰ ਸਾਡੇ ਬੰਦਿਆਂ ਨੇ ਐਸ ਐਚ ਐਸਓ ਸਾਹਿਬ ਨੂੰ ਇੰਨੀ ਗੱਲ ਕਹੀ ਵੀ ਪਿਓ ਸਿੰਗਰ ਬੰਦਾ ਉਹਨਾਂ ਧੱਕਾ ਨਾ ਕਰੋ ਵੀ ਤੁਸੀਂ ਫੋਨ ਦੇ ਦਿਓ ਵੀ ਉਹਦੀ ਕੋਈ ਗੱਲ ਨਹੀਂ ਹੈ ਤਾਦੀ ਇੰਨੀ ਗੱਲ ਕਹਿੰਦੇ باوجود ਵੀ ਸਵੇਰੇ ਪਤਾ ਲੱਗਾ ਤੇ ਐਸਐਸਬੀ ਮੇਰੇ ਤੇ ਕਿਸੇ ਪਾਤਾ ਨਸ਼ੇ ਦਾ ਨਸ਼ੇ ਦਾ ਜਿੱਦਾਂ ਵੀ ਕੇਸ ਬਣਾ ਕੇ ਪਾਤਾ ਤੇ ਵੀਡੀਓ ਵੀਡੀਓ ਸਾਰੀ ਪਾਤੀ ਬਸ ਮੈਂ ਐਸਐਸਬੀ ਅੱਗੇ ਹੱਥ ਜੋੜ ਕੇ ਇਹੇ ਬੇਨਤੀ ਕਰਦਾ ਆਂ ਵੀ ਮੈਂ ਆਪਣੇ ਘਰ ਹੀ ਸੀ ਤੇ ਇਹ ਮਹੀਨਾ ਸਾਰਾ ਨਿਗਿਆਜ ਹੁੰਦਾ ਪਿਆ ਮੈਂ ਆਰਟਿਸਟ ਬੰਦਾ ਆਂ ਗਾਣੂ ਵਜਾਣ ਵਾਲਾ ਬੰਦਾ ਮੈਂ ਪੰਬੇ ਤੱਕ ਗਾ ਕੇ ਆਂ 7 ਸਾਲ ਹੋ ਗਏ ਮੈਨੂੰ ਗਾਣ ਵਜਾਣਾ ਮੇਰੇ ਦੋ ਛੋਟੇ ਛੋਟੇ ਬੱਚੇ ਆ ਕੁੜੀਆਂ ਮੇਰੇ ਤੇ ਮੈਂ ਆਪਣੇ ਜਾਗਰਨ ਤੇ ਮੇਲੇ ਕਰਕੇ ਆਪਣਾ ਰੋਜ਼ਗਾਰ ਚਲਾਣਾ ਆਪਣਾ ਮਾੜਾ ਮੋਟਾ ਤੇ 1 ਰੁਪਿਆ ਦਾ ਨਸ਼ਾ ਵੀ ਨਹੀਂ ਮੈਂ ਕਰਦਾ ਇਹਨਾਂ ਨੇ ਜਿਹੜਾ ਮੇਰੇ ਤੇ ਇੰਨੇ ਵੱਡੇ ਇਲਜ਼ਾਮ ਲਾ ਦਿੱਤੇ ਆ ਐਸਐਚਓ ਸਾਹਿਬ ਨੇ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਨੂੰ ਇਨਸਾਫ ਮਿਲੇ ਜਾਵੇ ਜੇ ਬਾਲੀ ਗੱਲ ਆ ਸਾਡੀ ਸਾਰੀ ਪੰਚਾਇਤ ਪਿੰਡ ਦੀ ਸਰਪੰਚ ਨੂੰ ਵੀ ਵਕਾਇਦਾ ਲੈ ਕੇ ਤੁਹਾਡੇ ਐਸਐਸਪੀ ਦੇ ਸਾਹਮਣੇ ਅਥੀ ਪੇਸ਼ ਹੋਵਾਂਗੇ ਬਸ ਹੱਥ ਜੋੜ ਕੇ ਇਹ ਬੇਨਤੀ ਵੀ ਸਾਨੂੰ ਇਨਸਾਫ ਦਿਲਾਓ